ਦੇਸ਼ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਸਲੋਨੀ ਗਿੱਲ। ਜਿੱਥੇ ਕਿ ਨਗਰ ਨਿਗਮ ਚੋਣਾਂ ਦਾ ਆਗਾਜ਼ ਹੋ ਚੁੱਕਾ ਹੈ, ਉੱਥੇ ਹੀ ਹਰ ਪਾਰਟੀ ਆਪਣੇ ਆਪਣੇ ਉਮੀਦ ਅਖਾੜੇ ਵਿੱਚ ਉਤਾਰ ਚੁੱਕੀ ਹੈ। ਉੱਥੇ ਹੀ ਇਸ ਟਾਈਮ ਅਸੀਂ ਵਾਰਡ ਨੰਬਰ 67 ਵਿੱਚ ਮੌਜੂਦ ਹਾਂ, ਜਿੱਥੇ ਕਿ ਨਾ ਦੁਬਾਰਾ ਕਰੀਏ। ਜਿੱਥੇ ਕਿ ਅਖਾੜੇ ਵਿੱਚ ਉਤਰ ਚੁੱਕੇ ਨੇ ਮਮਤਾ ਜੌਲੀ, ਅਵਿਨਾਸ਼ ਜੌਲੀ, ਜਿਨ੍ਹਾਂ ਵੱਲੋਂ ਡੋਰ ਟੂ ਡੋਰ ਕੀਤਾ ਜਾ ਰਿਹਾ ਹੈ ਤੇ ਲੋਕਾਂ ਨੂੰ ਕਿਤੇ ਨਾ ਕਿਤੇ ਅਪੀਲ ਕੀਤੀ ਜਾ ਰਹੀ ਹੈ। ਅਵਿਨਾਸ਼ ਜੌਲੀ ਜੀ ਦੀ ਗੱਲ ਕਰਾਂ ਤਾਂ ਕੋਈ ਪਹਿਚਾਣ ਦੇ ਮੁਹਤਾਜ ਨਹੀਂ ਨੇ, ਉਹਨਾਂ ਨੂੰ ਹਰ ਕੋਈ ਸ਼ਖਸ ਜਾਣਦਾ ਹੈ। ਕਿਤੇ ਨਾ ਕਿਤੇ ਲੋਕਾਂ ਦੇ ਦਿਲਾਂ ਦੀ ਧੜਕਣ ਨੇ, ਦਿਲਾਂ ਦੇ ਵਿੱਚ ਵਸਦੇ ਨੇ। ਕਿਤੇ ਨਾ ਕਿਤੇ ਲੋਕ ਉਹਨਾਂ ਨੂੰ ਬਹੁਤ ਪਿਆਰ ਕਰਦੇ ਨੇ। ਉੱਥੇ ਹੀ ਉਹ ਵੀ ਐਸੇ ਵਿਸ਼ਵਾਸ ਦੇ ਨਾਲ ਅਖਾੜੇ ਵਿੱਚ ਜਿੰਦਾਬਾਦ ਵੱਲੋਂ ਉਤਰ ਚੁੱਕੇ ਨੇ ਤੇ ਚੋਣ ਅਖਾੜੇ ਵਿੱਚ ਉਤਰ ਚੁੱਕੇ ਨੇ ਤੇ ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਕਿਸ ਤਰ੍ਹਾਂ ਦਾ ਹੁੰਗਾਰਾ ਲੋਕਾਂ ਵੱਲੋਂ ਉਹਨਾਂ ਨੂੰ ਮਿਲ ਰਿਹਾ ਹੈ।
ਅਵਿਨਾਸ਼ ਜੌਲੀ
ਜੀ ਅਵਿਨਾਸ਼ ਜੌਲੀ ਜੀ, ਜਿਸ ਤਰ੍ਹਾਂ ਹੁਣ ਤੁਸੀਂ ਅਖਾੜੇ ਵਿੱਚ ਉਤਰੇ ਹੋ ਬੀਜੇਪੀ ਪਾਰਟੀ ਵੱਲੋਂ, ਕਿਸ ਤਰ੍ਹਾਂ ਦਾ ਹੁੰਗਾਰਾ ਲੋਕਾਂ ਵੱਲੋਂ ਮਿਲ ਰਿਹਾ ਹੈ?
ਮੈਂ ਅਖਾੜੇ 'ਚ ਹੁਣ ਨਹੀਂ ਉਤਰਿਆ ਜੀ, ਮੈਂ ਤਕਰੀਬਨ 50 ਸਾਲ ਤੋਂ ਅਖਾੜੇ 'ਚ ਉਤਰਿਆ।
ਜੀ, ਲੰਬੇ ਸਮੇਂ ਤੋਂ ਤੁਸੀਂ ਜੁੜੇ ਹੋਏ ਹੋ, ਪਰ ਇਸ ਟਾਈਮ ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਹੈ?
ਸਾਰਾ ਇਲਾਕਾ ਹੀ ਨਾਲ ਚੱਲਦਾ ਪਿਆ। ਹੁਣ ਮੈਂ ਤੇ ਇਹਨਾਂ ਦਾ ਰਿਣੀ ਹੋ ਗਿਆ ਔਰ ਆਉਣ ਵਾਲਾ ਸਮੇਂ ਦਾ ਇਸ ਇਲਾਕੇ ਦੇ ਲਈ ਹੈ ਜਿਹੜਾ ਉਹ ਬਹੁਤ ਬਿਹਤਰ ਆਉਣ ਵਾਲਾ ਹੈ।
ਜੀ, ਲੋਕਾਂ ਨੂੰ ਵੀ ਬਹੁਤ ਉਮੀਦਾਂ ਨੇ। ਜਿਸ ਤਰ੍ਹਾਂ ਗੱਲ ਕਰੀਏ ਨਸ਼ੇ ਦੀ, ਨਸ਼ੇ ਦਾ ਬਹੁਤ ਵੱਡਾ ਗੜ੍ਹ ਮੰਨਿਆ ਜਾ ਰਿਹਾ ਹੈ। ਇਸ ਟਾਈਮ ਸਭ ਤੋਂ ਵੱਡੀ ਪ੍ਰੋਬਲਮ ਹੈ ਜੋ ਅੰਮ੍ਰਿਤਸਰ ਦੇ ਵਿੱਚ, ਉਹ ਨਸ਼ੇ ਦੀ ਹੈ। ਉਸ ਤੇ ਕੀ ਸਕੰਜਾ ਕੱਸੋਗੇ ਆਪਣੇ ਇਲਾਕੇ ਵਿੱਚ, ਆਪਣੀ ਵਾਰਡ ਵਿੱਚ?
ਦੇਖੋ, ਇਹ ਬਹੁਤ ਵੱਡੀ ਔਰ ਬਹੁਤ ਭਿਅੰਕਰ ਸਮੱਸਿਆ ਹੈ। ਜੋ ਆਮ ਆਦਮੀ ਪਾਰਟੀ ਜਦੋਂ ਸਰਕਾਰ ਦੇ ਵਿੱਚ ਆਈ, ਉਹਨਾਂ ਨੇ ਆਪਣੇ ਚੋਣ ਮੈਨੀਫੈਸਟੋ ਵਿੱਚ ਇਹ ਕਿਹਾ ਸੀਗਾ ਕਿ ਅਸੀਂ ਪੂਰੇ ਪੰਜਾਬ 'ਚੋਂ ਨਸ਼ਾ ਜਿਹੜਾ ਹੈ ਉਹ ਮੁਕਤ ਕਰਾਂਗੇ, ਨਸ਼ਾ ਮੁਕਤ ਪੰਜਾਬ ਬਣਾਵਾਂਗੇ। ਨਸ਼ਾ ਮੁਕਤ ਪੰਜਾਬ ਕੀ ਬਣਾ ਸੀ, ਪੰਜਾਬ ਦੀ ਬਰਬਾਦੀ ਕਰਕੇ ਰੱਖ ਦਿੱਤੀ ਹੈ। ਅੱਜ ਜਿਹੜਾ ਨਸ਼ਾ ਹੈ, ਐਡਮਿਨਿਸਟ੍ਰੇਸ਼ਨ ਦੇ ਉੱਤੇ ਪਕੜ ਨਾ ਹੋਣ ਕਾਰਨ ਜਿਹੜਾ ਹੈ ਸਮਾਜ ਸਾਡਾ ਜਿਹੜਾ ਹੈ ਉਹ ਧਰਾਤਲ ਦੇ ਵਿੱਚ ਜਾਣਾ ਸ਼ੁਰੂ ਹੋ ਗਿਆ ਹੈ। ਤੋ ਬਹੁਤ ਹੀ ਭਿਅੰਕਰ ਸਮੱਸਿਆ ਜੋ ਹੈ ਪੂਰੇ ਸਾਡੇ ਪੰਜਾਬ 'ਚ, ਇਕੱਲੇ ਸ਼ਹਿਰ, ਸਾਡੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਨਹੀਂ, ਪੂਰੇ ਪੰਜਾਬ ਦੇ ਵਿੱਚ ਇਹ ਸਮੱਸਿਆ ਹੈ। ਔਰ ਇਸ ਸਮੱਸਿਆ ਨੂੰ ਤਦ ਹੀ ਹੱਲ ਕੀਤਾ ਜਾ ਸਕਦਾ ਹੈ ਜਦੋਂ ਭਾਰਤੀ ਜਨਤਾ ਪਾਰਟੀ ਵਰਗੀ ਸਰਕਾਰ ਹੋਂਦ 'ਚ ਆਵੇ। ਜਿਸ ਤਰ੍ਹਾਂ ਯੂਪੀ ਦੇ ਵਿੱਚ ਜਾਂ ਹੋਰ ਰਾਜਾਂ ਦੇ ਵਿੱਚ ਇਹੋ ਜਿਹੇ ਜਿਹੜੇ ਮਾੜੇ ਅਨਸਰ ਨੇ, ਉਹਨਾਂ ਤੇ ਨਕਲ ਪਾਈ ਗਈ ਹੈ। ਜਦੋਂ ਆਉਣ ਵਾਲਾ ਸਮੇਂ ਥੋੜ੍ਹਾ ਜਿਹਾ ਰਹਿ ਗਿਆ ਹੈ ਔਰ ਪਰਮਾਤਮਾ ਕਿਰਪਾ ਕਰੇ, ਆਉਣ ਵਾਲਾ ਸਮੇਂ ਜੋ ਹੈ ਭਾਰਤੀ ਜਨਤਾ ਪਾਰਟੀ ਦਾ ਹੋਏਗਾ ਔਰ ਪੰਜਾਬ ਨੂੰ ਵਧੀਆ ਔਰ ਖੁਸ਼ਹਾਲ ਬਣਾਉਣ ਦੇ ਵਾਸਤੇ, ਦੇਖੋ, ਸੈਂਟਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਤੇ ਜਦੋਂ ਪੰਜਾਬ ਦੇ ਵਿੱਚ ਵੀ ਜੋ ਸਰਕਾਰ ਹੈ ਭਾਰਤੀ ਜਨਤਾ ਪਾਰਟੀ ਦੀ ਬਣੇਗੀ, ਤਾਂ ਬਹੁਤ ਸਾਰੇ ਜੋ ਬੈਨੀਫਿਟ ਹੈ ਉਹ ਸਾਡੇ ਪੰਜਾਬ ਵਾਸੀਆਂ ਨੂੰ ਮਿਲਣਗੇ ਔਰ ਇਹ ਜਿਹੜਾ ਮੁੱਦਾ ਹੈ, ਇਹਨੂੰ ਖਤਮ ਕਰਨ ਦੇ ਵਾਸਤੇ ਭਾਰਤੀ ਜਨਤਾ ਪਾਰਟੀ ਪੂਰਾ ਪ੍ਰਯਾਸ ਕਰੇਗੀ।
ਜੀ ਜੋਲੀ ਜੀ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ
ਜਿੰਦਾਬਾਦ! ਜਿਸ ਤਰ੍ਹਾਂ ਤੁਸੀਂ ਕਿਸੇ ਪਹਿਚਾਨ ਦੇ ਮੁਹਤਾਜ ਨਹੀਂ ਹੋ, ਫਿਰ ਵੀ ਲੋਕਾਂ ਨੂੰ ਕੀ ਅਪੀਲ ਕਰਦੇ ਹੋ ਵੋਟ ਵਾਸਤੇ?
ਦੇਖੋ, ਮੈਂ ਲੋਕਾਂ ਨੂੰ ਇਹ ਨਹੀਂ ਕਹਿੰਦਾ ਵੀ ਮੈਨੂੰ ਵੋਟ ਪਾਓ, ਮੈਂ ਕਹਿੰਦਾ ਵੀ ਤੁਸੀਂ ਪੂਰੀ ਘੋਖ ਕਰੋ, ਪੂਰਾ ਆਪਣੇ ਆਸ-ਪਾਸ ਔਰ ਸ਼ਹਿਰ ਦੇ ਵਿੱਚ ਜੋ ਜੋ ਵਿਚਰਿਆ ਹੈ, ਇਕੱਲੀ ਮੇਰੀ ਵਾਰਡ ਨਹੀਂ, ਜੋ ਜੋ ਪੂਰੇ ਸ਼ਹਿਰ ਦੇ ਵਿੱਚ ਆਪਣੇ ਇਲਾਕਿਆਂ ਦੀ ਸੇਵਾ ਦੇ ਵਿੱਚ ਪੂਰਾ ਉਤਰਿਆ ਹੈ, ਉਹਨੂੰ ਸਹਿਯੋਗ ਜ਼ਰੂਰ ਕਰਨ।
ਜੀ ਮੈਮ, ਤੁਸੀਂ ਕੁਝ ਬੋਲੋਗੇ? मैम, कैसा महसूस कर रहे हैं, डोर टू डोर कर रहे हैं, कैसा हुंगारा मिल रहा है लोगों को?
बहुत अच्छा पॉजिटिव रिजल्ट मिल रहा है और जैसे कि सभी जानते हैं, हमारे पापा को बहुत ही अच्छा, बहुत ही अच्छा रिजल्ट है इनके लिए। बहुत पॉजिटिव बोलते हैं, उनको पता है कि ये काम करते हैं, ये हर टाइम हमेशा अवेलेबल रहते हैं। ये बहुत ही अच्छी बात है। और जो भी अब समस्या होगी, जैसे कि हम पहली बार आए हैं यहाँ पर इस एरिया में, तो जो भी इनकी प्रॉब्लम्स होगी उसको हम सॉर्ट आउट करेंगे। और जैसे कि जैसे लेडीज़ जेंट्स के पास नहीं आ सकती, तो हमारे मम्मा आ रहे हैं, उनके पास आएंगे और अपनी प्रॉब्लम सॉर्ट आउट करेंगे। This is a positive result.
ਇਸ ਤਰ੍ਹਾਂ ਹੀ ਗੱਲਬਾਤ ਕੀਤੀ ਉਮੀਦਵਾਰ ਜੋ ਕਿ ਅਖਾੜੇ ਵਿੱਚ ਉਤਰੇ ਨੇ ਤੇ ਉਹਨਾਂ ਨਾਲ ਗੱਲਬਾਤ ਕੀਤੀ ਤੇ ਡੋਰ ਟੂ ਡੋਰ ਕੀਤਾ ਜਾ ਰਿਹਾ ਹੈ ਉਹਨਾਂ ਵੱਲੋਂ ਤੇ ਕਿਤੇ ਨਾ ਕਿਤੇ ਲੋਕਾਂ ਵੱਲੋਂ ਵੀ ਭਾਰੀ ਸਮਰਥਨ ਦਿੱਤਾ ਜਾ ਰਿਹਾ ਹੈ। ਉੱਥੇ ਹੀ ਉਹਨਾਂ ਵੱਲੋਂ ਵੀ ਕਿਹਾ, ਇਸ ਤਰ੍ਹਾਂ ਹੀ ਜੁੜੇ ਰਹੋ ਦੇਸ਼ ਹਿੱਤ ਦੇ ਨਾਲ ਤੇ ਮੈਨੂੰ ਦਿਓ ਇਜਾਜ਼ਤ। ਕੈਮਰਾ ਪਰਸਨ ਪਲਵੀ ਦੇ ਨਾਲ ਸਲੋਨੀ, ਅੰਮ੍ਰਿਤਸਰ।